ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਬੁੱਧਵਾਰ ਨੂੰ ਹਲਕਾ ਭੁੱਚੋ ਮੰਡੀ ਵਿੱਚ ਸੰਗਤ ਦਰਸ਼ਨ ਦੌਰਾਨ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਦੌਰਾਨ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਵਿਅੰਗ ਕੱਸਦਿਆਂ ਹੋਇਆਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਭਾਵੇਂ ਜਰਨੈਲ ਸਿੰਘ ਨੂੰ ਲੰਮੀ ਤੋਂ ਚੋਣ ਲੜਾ ਲਵੇ, ਇਸ ਨਾਲ ਉਹਨਾਂ ਨੂੰ ਕੋਈ ਫਰਕ ਨਹੀਂ ਪੈਣ ਵਾਲਾ। ਮੀਡੀਆ ਨਾਲ ਗੱਲਬਾਤ ਕਰਦਿਆਂ ਮੁੱਖ ਮੰਤਰੀ ਬਾਦਲ ਨੇ ਕਿਹਾ ਹੈ ਕਿ ਉਹ ਆਪਣੀ ਉਮੀਦਵਾਰੀ ਦਾ ਐਲਾਨ ਜਲਦ ਹੀ ਕਰ ਦੇਣਗੇ। ਉਹਨਾਂ ਨੇ ਕਿਹਾ ਹੈ ਕਿ ਪੰਜਾਬ ਵਿੱਚ ਲਗਾਤਾਰ ਤੀਜੀ ਵਾਰ ਅਕਾਲੀ ਭਾਜਪਾ ਦੀ ਸਰਕਾਰ ਬਣਨ ਜਾ ਰਹੀ ਹੈ।
ਕੇਜਰੀਵਾਲ ਰੈਲੀ ਕਰ ਰਹੇ ਜੀ ਅੱਜ ਉੱਥੇ
ਕਰੀ ਜੀ, ਕੋਈ ਨਹੀਂ, ਕੋਈ ਨਹੀਂ ਜੀ, ਉਹ ਮਰਜ਼ੀ ਉਹਨਾਂ ਦੀ।
ਕੈਂਡੀਡੇਟ ਐਲਾਨ ਕਰ ਸਕਦੇ ਤੁਹਾਡੇ ਹਲਕੇ ਦੇ ਵਿੱਚ ਲੰਬੀ ਦੇ ਵਿੱਚ?
ਮੈਂ ਇਹ ਤਾਂ ਐਲਾਨ ਉਹਨਾਂ ਨੇ ਕਰਨਾ, ਜਿਹਨੂੰ ਮਰਜ਼ੀ ਕਰਨ।
ਸਰ, ਸਰਕਾਰ ਵੱਲੋਂ ਕੋਈ ਅੜਿੱਕਾ ਡਾਹਿਆ ਗਿਆ? ਉਹ ਕਹਿ ਰਹੇ ਕਿ ਸਾਨੂੰ ਪਰਮਿਸ਼ਨ ਨਹੀਂ ਦਿੱਤੀ ਗਈ।
ਨਾ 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 ਨਾ, ਦਿੱਤੀ ਹੈ ਜੀ।
ਅੱਛਾ, ਇਹ ਕੀ
ਨਹੀਂ, ਉਹ ਗੋਲਿਆਂ ਵਾਲੀ ਕਹਿੰਦੇ। ਗੋਲਿਆਂ।
ਉਹ ਨਹੀਂ ਜੀ, ਦਿੱਤੀ ਹੈ, ਜਿਹੜਾ ਮਰਜ਼ੀ ਕਿਤੇ ਰਹਿਣ।
ਬਾਦਲ ਸਾਹਿਬ, ਜਿਸ ਤਰ੍ਹਾਂ ਕੇਜਰੀਵਾਲ ਦਿੱਲੀ 'ਚ ਰਹੇ ਨੇ, ਕੀ ਹੁਣ ਪੰਜਾਬ 'ਚ ਵੀ ਜਿਹੜੇ ਵਾਅਦੇ ਕਰ ਰਹੇ ਨੇ, ਤੁਹਾਨੂੰ ਕੀ ਲੱਗਦਾ ਵੀ?
ਉਹ ਕਦੇ ਸਵਾਲ ਹੀ ਨਹੀਂ ਪੈਦਾ ਹੁੰਦਾ ਨਾ।
ਧੜਾ ਧੜ ਵਾਅਦੇ ਲਗਾ।
ਦਿੱਲੀ ਦਾ ਪੈਰ ਹੇਠਾਂ ਬਟੇਰਾ ਆ ਗਿਆ ਤੇ ਸ਼ਿਕਾਰੀ ਬਣ ਗਏ। ਇਹ ਕਿ ਇਹ ਤਾਂ ਦੇਖੋ, ਪੰਜਾਬ ਦਾ ਇੰਟਰਸਟ ਕੀ ਹੈ। ਇਹਨਾਂ ਦੋ ਸਵਾਲ ਮੈਂ ਪੁੱਛਦਾ ਕਿ ਕੀ ਤੁਸੀਂ ਸੁਪਰੀਮ ਕੋਰਟ 'ਚ ਬਿਆਨ ਦਿੱਤਾ ਕਿ ਜੇ ਪੰਜਾਬ ਦੇ, ਉਹਦੇ ਵਕੀਲ ਨੇ ਦਿੱਤਾ ਕਿ ਜੇ ਪੰਜਾਬ ਨੂੰ ਪਾਣੀ ਦਿੱਤਾ ਗਿਆ ਤਾਂ ਦੇਸ਼ ਦੇ ਟੁਕੜੇ ਟੁਕੜੇ ਹੋ ਜਾਣਗੇ।